ਸਤਿਕਾਰਯੋਗ ਸ਼ਖਸੀਅਤਾਂ ਨੂੰ ਗੁਰੂ ਫਤਿਹ ਪ੍ਰਵਾਨ ਹੋਵੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਰੀਬ ਸਾਢੇ ਛੇ ਤੋਂ ਉੱਪਰ ਟਾਈਮ ਹੋ ਚੁੱਕਾ ਹੈ ਔਰ ਰੂਹਾਨੀਅਤ ਦੇ ਬੋਲ, ਸੋਦਰ ਦੇ ਪਾਠ ਜਿਹੜੇ ਹੈ, ਉਹ ਸਾਰੇ ਹੀ ਨਗਰਾਂ ਦੇ ਗੁਰੂ ਧਾਮਾਂ ਦੇ ਵਿੱਚੋਂ ਆਵਾਜ਼ਾਂ ਆ ਰਹੀਆਂ ਨੇ। ਸੋ ਵਧੀਆ ਸਾਡੇ ਇਸ ਇਲਾਕੇ ਦਾ ਜਿਹੜਾ ਇਸ ਵੇਲੇ ਆਪ ਇਹ ਸਾਰਾ ਕੁਝ ਕੁਦਰਤੀ ਨਜ਼ਾਰੇ ਦਾ ਆਨੰਦ ਲੈ ਰਹੇ ਹੋਵੋਗੇ। ਲਹਿਰਾਉਂਦੀਆਂ ਫਸਲਾਂ, ਬੜਾ ਸ਼ਾਂਤੀ ਜੀ ਵਾਲਾ ਮਾਹੌਲ। ਅੱਜ ਕਰੀਬ ਮੌਸਮ ਠੰਡ ਵੀ ਮਹਿਸੂਸ ਹੋਈ ਤੇ ਗਰਮੀ ਵੀ ਮਹਿਸੂਸ ਥੋੜ੍ਹੀ ਥੋੜ੍ਹੀ ਹੁੰਦੀ ਰਹੀ। ਸੋ ਆਓ ਦੋਸਤੋ, ਇਹਨਾਂ ਕੁਦਰਤੀ ਨਜ਼ਾਰਿਆਂ ਦਾ ਆਨੰਦ ਲਈਏ। ਗੁਰੂ ਸਾਹਿਬ ਨੇ ਵੱਡੀ ਬਖਸ਼ਿਸ਼ ਕੀਤੀ ਹੈ ਪੰਜਾਬ ਦੀ ਧਰਤੀ, ਜਿਹਨੂੰ ਅਸੀਂ ਜਰਖੇਜ਼ ਧਰਤੀ ਕਹਿੰਦੇ ਆ। ਇਹ ਲਹਿਰਾਉਂਦੀਆਂ ਫਸਲਾਂ, ਇਹ ਪਿਆਰਾ ਮਨ ਭਾਉਂਦਾ ਮੌਸਮ। ਮੇਰੇ ਖਿਆਲ ਦੇ ਵਿੱਚ ਜਿਹੜੇ ਸਾਡੇ ਭਰਾ ਵਿਦੇਸ਼ਾਂ ਵਿੱਚ ਗਏ ਹੈ ਜਾਂ ਕੋਈ ਉੱਧਰ ਦਾ ਜਿਹੜਾ ਜੰਮਪਲ ਇੱਧਰ ਆ ਕੇ ਦੇਖਦਾ ਹੈ, ਉਹ ਇਸ ਗੱਲ ਨੂੰ ਤਾਂ ਜ਼ਰੂਰ ਮਹਿਸੂਸ ਕਰਦਾ ਹੋਵੇਗਾ ਵੀ ਜਿਹੜਾ ਆਨੰਦ ਕੁਦਰਤ ਨੇ ਇੱਥੇ ਬਖਸ਼ਿਆ, ਉਹ ਆਨੰਦ ਕਿਤੇ ਵੀ ਨਹੀਂ। ਨਾ ਤਾਂ ਕਿਸੇ ਹਿੰਦੁਸਤਾਨ ਦੇ ਹੋਰ ਸੂਬੇ ਕੋਲ ਇਹੋ ਜਿਹਾ ਆਨੰਦ ਹੈ ਤੇ ਨਾ ਜਿਹੜੇ ਕੋਈ ਹੋਰ ਮੁਲਕ ਨੇ ਉਹਨਾਂ ਦੇ ਕੋਲ ਇਹੋ ਜਿਹੀ ਸੁੰਦਰ ਪ੍ਰਕਿਰਤੀ ਜਿਹੜੀ ਹੈ ਉਹ ਦੇਖਣ ਨੂੰ ਮਿਲਦੀ ਹੈ। ਸਾਡੇ ਸਤਿਕਾਰਯੋਗ ਗੁਰੂ ਸਾਹਿਬਾਨ ਨੇ ਵੀ ਇਸ ਧਰਤੀ ਨੂੰ ਚੁਣਿਆ। ਇੱਥੇ ਗੁਰੂ ਸਾਹਿਬਾਨ ਜੀ ਦੇ ਜਨਮ ਹੋਏ, ਇੱਥੇ ਹੀ ਜਬਰ ਜ਼ੁਲਮ ਦੇ ਖਿਲਾਫ ਲੜਨ ਵਾਸਤੇ ਸਤਿਗੁਰੂ ਸੱਚੇ ਪਾਤਸ਼ਾਹ ਨੇ ਖਾਲਸਾ ਪੰਥ ਜਿਹੜਾ ਉਹ ਸਾਜਿਆ। ਜਿੰਨੇ ਵੀ ਸਤਿਕਾਰਯੋਗ ਗੁਰੂ ਸਾਹਿਬਾਨ, ਭਗਤ ਸਾਹਿਬਾਨ, ਗੁਰੂ ਦੇ ਪਿਆਰੇ ਸਿੱਖ, ਸ਼ਹੀਦ ਸਿੰਘ ਇਸ ਦੁਨੀਆ ਦੇ ਉੱਤੇ ਕੁਰਬਾਨੀ ਦੇਣ ਵਾਲੇ, ਸ਼ਹੀਦੀਆਂ ਦੇਣ ਵਾਲੇ ਤਾਂ ਬਹੁਤ ਹੋਣਗੇ, ਪਰ ਜੋ ਸ਼ਹਾਦਤਾਂ ਦਾ ਸਫ਼ਰ ਸਿੱਖ ਗੁਰੂ ਸਾਹਿਬਾਨ ਨੇ ਪੰਚਮ ਪਾਤਸ਼ਾਹ ਜੀ ਤੋਂ ਲੈ ਕੇ ਸ਼ੁਰੂ ਕੀਤਾ, ਨੌਵੇਂ ਪਾਤਸ਼ਾਹ ਜੀ ਦੀ ਮਿਸਾਲ, ਦਸਮ ਪਿਤਾ ਗੁਰੂ ਗੋਬਿੰਦ ਸਿੰਘ ਜੀ ਦੇ ਲਾਲਾਂ ਦੀ ਮਿਸਾਲ, ਬਾਬਾ ਬੰਦਾ ਸਿੰਘ ਬਹਾਦਰ ਜੀ ਦੀ ਮਿਸਾਲ ਔਰ ਗੁਰੂ ਦੇ ਪਿਆਰੇ ਸਿੱਖਾਂ ਸਿੰਘਾਂ ਦੀਆਂ ਮਿਸਾਲਾਂ ਇੰਨੀਆਂ ਕੁ ਚੜ੍ਹਦੀ ਕਲਾ ਵਾਲੀਆਂ ਨੇ। ਇਹ ਵੀ ਇੱਕ ਜਿਹੜਾ ਨਿਰਾਲਾ ਸਿਧਾਂਤ ਹੈ, ਹੋਰ ਕਿਤੋਂ ਨਹੀਂ ਮਿਲਦਾ। ਸਿਰਫ ਤੋਂ ਸਿਰਫ ਇਸ ਪਾਵਨ ਪਵਿੱਤਰ ਧਰਤੀ ਤੋਂ ਹੀ ਪ੍ਰਾਪਤ ਹੁੰਦੀਆਂ ਨੇ ਸਾਰੀਆਂ ਗੱਲਾਂ। ਐਵੇਂ ਨਹੀਂ ਭਾਈ ਵੀਰ ਸਿੰਘ ਜੀ ਹੋਰਾਂ ਨੇ ਲਿਖਤਾ ਸੀ, ਪੰਜਾਬ ਵਸਦਾ ਗੁਰਾਂ ਦੇ ਨਾਂ ਤੇ। ਗੁਰਾਂ ਦੇ ਨਾਂ ਤੇ ਵਸਦੇ ਇਸ ਪੰਜਾਬ ਨੂੰ ਗੰਧਲਾ ਬਣਾਉਣ ਲਈ, ਗੁਰਾਂ ਦੇ ਨਾਂ ਤੇ ਵਸਦੇ ਇਸ ਪੰਜਾਬ ਨੂੰ ਸਿਧਾਂਤਹੀਨ ਕਰਨ ਲਈ, ਇੱਥੇ ਪਿਆਰ ਦੀਆਂ ਤਰੰਗਾਂ ਲਹਿਰਾਂ ਨੂੰ ਖਤਮ ਕਰਨ ਲਈ ਬਹੁਤ ਲੰਮੇ ਸਮੇਂ ਤੋਂ, ਮੁਗਲ ਕਾਲ ਤੋਂ ਲੈ ਕੇ ਅੰਗਰੇਜ਼ ਕਾਲ ਜਾਂ ਹੁਣ ਤੱਕ ਦੀਆਂ ਜਿਹੜੀਆਂ ਪੰਜਾਬ ਵਿਰੋਧੀ ਤਾਕਤਾਂ ਨੇ, ਉਹਨਾਂ ਦਾ ਵੱਡਾ ਜ਼ੋਰ ਲੱਗਾ ਹੋਇਆ। ਔਰ ਇੱਥੋਂ ਦੇ ਪਾਣੀ ਨੂੰ ਹੀ ਗੁਰੂ ਸਾਹਿਬ ਨੇ ਵੱਡੀ ਸਮਰੱਥਾ ਬਖਸ਼ੀ ਹੈ। ਜਿਨ੍ਹਾਂ ਜਿਨ੍ਹਾਂ ਨੇ ਵੀ ਇਸ ਧਰਤੀ ਤੇ ਜਨਮ ਲਿਆ, ਉਹਨਾਂ ਕੋਲ ਜਿਹੜੀ ਅਣਖ ਉਹ ਸਭ ਤੋਂ ਪਹਿਲਾਂ ਆਈ ਹੈ। ਰਿਜ਼ਕ ਆਉਣ ਦੀ ਗੱਲ ਬਾਅਦ ਚ ਆਈ ਹੈ, ਪਰ ਪੰਜਾਬ ਦੀ ਧਰਤੀ ਤੇ ਜਿਹੜਾ ਅਣਖ ਨਾਂ ਦਾ ਸ਼ਬਦ ਹੈ, ਉਹ ਪੰਜਾਬੀਆਂ ਦੀ ਖੂਨ ਦੇ ਵਿੱਚ ਪਹਿਲਾਂ ਆਇਆ। ਸੋ ਮੈਂ ਵਿਖਾ ਰਿਹਾ ਸਾਂ ਇਹ ਰੰਗਲਾ ਨਜ਼ਾਰਾ। ਇਹ ਮੇਰਾ ਪਿੰਡ ਹੈ ਜੀ, ਛੋਟਾ ਜਿਹਾ ਪਿੰਡ ਆ ਮੇਰਾ ਫਿਰੋਜ਼ਪੁਰ ਦੇ ਕੋਲ ਅੱਕੂ ਮਸਤੇ ਕੇ। ਫਿਰੋਜ਼ਪੁਰ ਤੋਂ ਦਸ ਕਿਲੋਮੀਟਰ ਇੱਕ ਵੱਖਰੀ ਸਾਈਡ ਤੇ ਰਹਿ ਜਾਂਦਾ ਹੈ। ਖਾਸ ਕਰਕੇ ਫਿਰੋਜ਼ਪੁਰ ਤੋਂ ਮੱਲਾਂ ਵਾਲਾ ਮਖੂ ਰੋਡ ਜਿਹੜਾ ਜਾਂਦਾ, ਉਦੋਂ ਚੜ੍ਹਦੇ ਵਾਲੇ ਪਾਸੇ ਦੋ ਤਿੰਨ ਕਿਲੋਮੀਟਰ ਹੈ ਉਸ ਰੋਡ ਤੋਂ, ਤੇ ਫਿਰੋਜ਼ਪੁਰ ਤੋਂ ਸਿੱਧੇ ਰੋਡ ਵੀ ਨਿਕਲਦੇ ਆ ਦਸ ਗਿਆਰਾਂ ਕਿਲੋਮੀਟਰ। ਇੰਨਾ ਕੀ ਮੱਲਾਂ ਵਾਲਾ ਫਿਰੋਜ਼ਪੁਰ ਰੋਡ ਥਾਣੀ ਜਾਈਏ ਤਾਂ ਉਧਰ ਦੀ ਵੀ ਇੰਨਾ ਕੀ ਪੈਂਡਾ ਪੈਂਦਾ।
ਸੋ ਸਤਿਗੁਰੂ ਸੱਚੇ ਪਾਤਸ਼ਾਹ ਨੇ ਬੜੀ ਮਹਾਨ ਸੋਹਣੀ ਧਰਤੀ ਬਖਸ਼ੀ ਹੈ ਜੀ। ਮਿੱਠੇ ਪਾਣੀ ਨੇ ਇਲਾਕੇ ਨੂੰ ਚਾਰ ਚੁਫੇਰੇ ਸੜਕਾਂ ਲੱਗਦੀਆਂ ਨੇ। ਰਹਿਣ ਸਹਿਣ ਬਹੁਤ ਸੁਖਲ ਆਨੰਦ ਵਾਲਾ ਹੈ ਇੱਥੇ ਸਾਡੇ ਲੋਕਾਂ ਦਾ। ਸਾਰਿਆਂ ਨੂੰ ਸਤਿਗੁਰੂ ਸੱਚੇ ਪਾਤਸ਼ਾਹ ਨੇ ਚੰਗੀ ਰੋਟੀ ਬਖਸ਼ੀ ਹੈ। ਆਹ ਸਾਹਮਣੇ ਰੇਲਵੇ ਸਟੇਸ਼ਨ ਹੈ ਜੀ, ਮਹਾਲਮ ਰੇਲਵੇ ਸਟੇਸ਼ਨ, ਜਿਹੜਾ ਕਿ ਫਿਰੋਜ਼ਪੁਰ ਤੋਂ ਜਲੰਧਰ ਰੇਲਵੇ ਲਾਈਨ ਜਾਂਦੀ ਹੈ ਜੀ, ਜਿਹੜੀ ਪਹਿਲਾ ਸਟੇਸ਼ਨ ਹੈ ਮਹਾਲਮ। ਉਹਨੂੰ ਬਿਲਕੁਲ ਸਾਹਮਣੇ ਚੜ੍ਹਦੇ ਵਾਲੇ ਪਾਸੇ ਪਿੰਡ ਹੈ। ਸੜਕ ਦਾ ਵੀ ਮੈਂ ਤੁਹਾਨੂੰ ਦੱਸਿਆ ਕਿਹੜੀ ਲੱਗਦੀ ਹੈ ਤੇ ਰੇਲਵੇ ਲਾਈਨ ਵੀ ਹੈ ਜਿਹੜੀ ਇਹ ਜਲੰਧਰ ਤੋਂ ਫਿਰੋਜ਼ਪੁਰ ਗਿੱਲੋ ਜਾਂ ਫਿਰੋਜ਼ਪੁਰ ਤੋਂ ਜਲੰਧਰ ਜਾਂਦਿਆਂ ਪਹਿਲਾ ਰੇਲਵੇ ਸਟੇਸ਼ਨ। ਔਰ ਸਭ ਤੋਂ ਆਹ ਜਿਹੜੀ ਸਾਹਮਣੇ ਇਹ ਗੁਰੂ ਘਰ ਦੀ ਇਮਾਰਤ ਹੈ ਜੀ, ਗੁਰਦੁਆਰਾ ਬਾਬਾ ਸਹਾਰੀ ਮੱਲ ਜੀ। ਇਲਾਕੇ ਦਾ ਇੱਕ ਇਤਿਹਾਸਕ ਸਥਾਨ ਹੈ ਜੀ। ਬਹੁਤ ਸਾਰੀਆਂ ਸੰਗਤਾਂ ਦੂਰ ਦੁਰੇਡੇ ਤੋਂ ਰੋਜ਼ਾਨਾ ਸਵੇਰੇ ਸ਼ਾਮ ਦਰਸ਼ਨ ਮੇਲਿਆਂ ਨੂੰ ਇੱਥੇ ਆਉਂਦੀਆਂ ਨੇ। ਗੁਰੂ ਘਰ 'ਚ ਚੌਵੀ ਘੰਟੇ ਗੁਰਬਾਣੀ ਦੇ ਪ੍ਰਵਾਹ ਚੱਲਦੇ ਨੇ, ਕਥਾ ਕੀਰਤਨ ਦਾ ਪ੍ਰਵਾਹ ਚੱਲਦਾ ਰਹਿੰਦਾ ਹੈ ਜੀ। ਔਰ ਸਾਡੀ ਨਗਰ ਦੀ ਕਮੇਟੀ ਹੈ ਜਿਹੜੀ ਸਾਰੇ ਇਸ ਗੁਰਦੁਆਰਾ ਸਾਹਿਬ ਦੀ ਸੇਵਾ ਸੰਭਾਲ ਕਰ ਰਹੀ ਹੈ। ਸਤਿਗੁਰੂ ਸੱਚੇ ਪਾਤਸ਼ਾਹ ਨੇ ਬੜੀ ਮਹਾਨ ਦਾਤ ਬਖਸ਼ੀ। ਇਹ ਛੋਟਾ ਜਿਹਾ ਪਿੰਡ ਹੈ, ਇਹ ਮੇਰੇ ਇਲਾਕੇ ਦਾ ਬਹੁਤ ਸੁੰਦਰ ਨਜ਼ਾਰਾ। ਜਿਨ੍ਹਾਂ ਨੂੰ ਕੁਦਰਤ ਦੀ ਪ੍ਰਕਿਰਤੀ ਨਾਲ ਪਿਆਰ ਹੈ ਉਹ ਸ਼ਾਇਦ ਇਸ ਆਨੰਦ ਨੂੰ ਜ਼ਰੂਰ ਮਾਣਨਗੇ। ਤੋ ਤੁਹਾਡਾ ਸਾਰਿਆਂ ਦਾ ਧੰਨਵਾਦ। ਕੱਲ੍ਹ ਨੂੰ ਫਿਰ ਇਸ ਵੇਲੇ ਗੁਰੂ ਸਾਹਿਬ ਬਖਸ਼ਿਸ਼ ਕਰਨ ਸਾਢੇ ਕੁ ਛੇ ਵਜੇ ਆਪਾਂ ਫਿਰ ਸਾਰੇ ਜੁੜਾਂਗੇ, ਫਿਰ ਕੁਦਰਤੀ ਆਨੰਦ ਲਵਾਂਗੇ। ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿੱਤੇ ਜਿੱਤੇ ਉਠ ਵਤਨ ਪਾਤਾਲ ਸਗਲ ਮਲੇਛ।